ਗੱਲ ਕਰੀਏ ਪੰਜਾਬ ਦੀ, ਪੰਜਾਬ 'ਚ ਕਰੀਏ ਹਲਕੇ ਮਜੀਠੇ ਦੀ।
ਹਾਂਜੀ। ਹਾਂਜੀ ਹਾਂਜੀ।
ਹਲਕੇ ਮਜੀਠੇ 'ਚ ਮਜੀਠੀਆ ਸਾਹਿਬ ਬਾਰੇ ਕੀ ਅਪਡੇਟ ਆ, ਉਹ ਵੀ ਦੱਸੋ ਜੀ।
ਮਜੀਠੀਆ ਸਾਹਿਬ, ਮੁਸ਼ਕਲਾਂ ਉਹਨਾਂ ਦੀਆਂ ਵੱਧਦੀਆਂ ਜਾਂਦੀਆਂ ਨੇ ਜੀ, ਕਿਉਂਕਿ ਜਿਸ ਹਿਸਾਬ ਨਾਲ ਪਹਿਲੀ ਗੱਲ ਤਾਂ ਜੋ ਮਤਲਬ ਸਰਕਾਰ ਪ੍ਰਚਾਰ ਕਰ ਰਹੀ ਹੈ ਵੀ ਅਸੀਂ ਉਹਨੂੰ ਬਹੁਤ ਵੱਡਾ ਇੱਕ ਨਸ਼ੇ ਦਾ ਵੱਡਾ ਮਗਰਮੱਛ ਫੜ ਲਿਆ, ਵੀ ਉਹ ਦੂਜੀਆਂ ਸਾਰੀਆਂ ਪਾਰਟੀਆਂ ਦਾ ਢਿੱਡ ਕਿਉਂ ਦੁਖਦਾ ਹੈ, ਵੀ ਉਹ ਉਹਦੇ ਹੱਕ ਦੇ ਵਿੱਚ ਕਿਉਂ ਆ ਗਈਆਂ।
ਮਗਰਮੱਛ।
ਇਹਦੇ ਵਿੱਚ ਮੈਂ ਸਮਝਦਾ ਕਿ ਮਾਨ ਸਰਕਾਰ ਇੱਕ ਗਲਤੀ ਕਰ ਗਈ। ਉਹਨਾਂ ਨੇ ਇਹਨਾਂ ਨੂੰ ਮਤਲਬ ਆਪ ਮੁੱਦਾ ਦੇਤਾ, ਜਦ ਕਿ ਮਾਨ ਸਰਕਾਰ ਨੂੰ ਇਹ ਨਹੀਂ ਸੀ ਚਾਹੀਦਾ। ਜੇ ਉਹਨੂੰ ਡਿਸਪ੍ਰੋਪੋਰਸ਼ਨੇਟ ਜਿਹੜੇ ਜਾਇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਜੇ ਉਹਨੂੰ ਫੜਿਆ ਡਿਸਪ੍ਰੋਪੋਰਸ਼ਨੇਟ ਐਸੈਟ ਦੇ ਵਿੱਚ, ਤਾਂ ਉਸੇ ਦਾ ਹੀ ਇਹਨਾਂ ਨੂੰ ਪ੍ਰਚਾਰ ਕਰਨਾ।
ਹੂੰ ਐਸੈਟਸ, ਹੂੰ
ਉਹ ਕਿਹੜਾ ਕੋਈ ਬਹੁਤ ਵਧੀਆ ਕੰਮ ਕੀਤਾ ਮਜੀਠੀਏ ਨੇ? ਜੇ ਕੋਈ ਆਮਦਨ ਤੋਂ ਵੱਧ ਜਾਇਦਾਦ ਬਣਾਈ ਹੈ ਮੰਤਰੀ ਹੁੰਦਿਆਂ, ਉਹ ਕੋਈ ਬਹੁਤ ਕੋਈ ਉਹਨੂੰ ਆਪਾਂ ਵਧੀਆ ਕੰਮ ਨਹੀਂ ਕਹਿ ਸਕਦੇ।
ਹੂੰ ਹੂੰ ਬਿਲਕੁਲ।
ਇਹਨਾਂ ਨੂੰ ਲੱਗਿਆ ਵੀ ਸਾਡੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਵਾਲਾ ਵੀ ਅਸੀਂ ਉਹਦੇ 'ਚ ਵੀ ਵਰਤ ਲਈਏ, ਪਰ ਇਹਨਾਂ ਨੇ ਇਹ ਗਲਤੀ ਕਰਕੇ ਕਿ ਉਹਨੂੰ ਫੜਿਆ ਤਾਂ ਡੀਏ ਦੇ ਕੇਸ 'ਚ ਤੇ ਪ੍ਰਚਾਰਨ ਲੱਗੇ ਡਰੱਗ ਦੇ ਮਾਮਲੇ 'ਚ।
ਹੂੰ ਹੂੰ ਡਰੱਗ ਅਬਿਊਜ਼, ਬਿਲਕੁਲ।
ਉਹਦੇ ਨਾਲ ਕੀ ਹੋਇਆ, ਸਾਰਿਆਂ ਨੇ ਇਹਦੀ ਵਿਰੋਧਤਾ ਕੀਤੀ। ਵਿਰੋਧਤਾ ਕਿਸ ਚੀਜ਼ ਦੀ ਕੀਤੀ? ਵਿਰੋਧਤਾ ਕੀਤੀ ਕਿ ਮਜੀਠੀਆ ਨੂੰ ਜਿਸ ਹਿਸਾਬ ਨਾਲ ਫੜਿਆ ਗਿਆ ਉਹ ਗਲਤ ਹੈ, ਵੀ ਭਗਵੰਤ ਮਾਨ ਨੇ ਉਹ ਮਜੀਠੀਆ ਪਰਸਨਲ ਹੋ ਗਿਆ ਸੀ, ਇਹਨਾਂ ਦੀਆਂ ਕਮੀਆਂ ਗਿਣਾਉਣ ਲੱਗ ਗਿਆ ਸੀ, ਇਹਨਾਂ ਦੀਆਂ ਵੀਡੀਓ ਕੱਢਣ ਲੱਗ ਗਿਆ ਸੀ, ਤਾਂ ਕਰਕੇ ਹੱਥ ਪਾ ਲਿਆ ਵੀ ਪਿਛਲੇ ਤਿੰਨ ਸਾਲ ਇਹ ਚੁੱਪ ਕਰਕੇ ਕਿਉਂ ਬੈਠੇ ਰਹੇ। ਇਹਨਾਂ ਨੂੰ ਸਰਕਾਰ ਨੂੰ ਬਿਲਕੁਲ ਨਹੀਂ ਸੀ ਚਾਹੀਦਾ ਕੋਈ ਇੱਦਾਂ ਦੀ, ਜਿਵੇਂ ਸਾ ਸਾਰੇ ਇਹਨਾਂ ਦੇ ਮੰਤਰੀ, ਸਾਰੇ ਸੰਤਰੀ, ਸਾਰੇ ਅਹੁਦੇਦਾਰ ਜਦੇ ਹੀ ਮੀਡੀਆ 'ਚ ਆ ਕੇ ਜੀ ਵੱਡਾ ਮਗਰਮੱਛ ਫੜ ਲਿਆ, ਵੱਡਾ ਮਗਰਮੱਛ ਫੜ ਲਿਆ ਜੀ ਡਰੱਗ ਦੇ ਵਿੱਚ।
ਹੂੰ ਹੂੰ ਹੂੰ
ਇਹ ਲੋੜ ਹੀ ਨਹੀਂ ਸੀ ਕਰਨ ਦੀ, ਲੋਕਾਂ ਨੇ ਆਪ ਹੀ ਸਮਝ ਜਾਣਾ ਸੀਗਾ।
ਬਿਲਕੁਲ। ਹੂੰ
ਮਤਲਬ ਕੀ ਹੈ, ਜਦੋਂ ਦੇਖੋ ਤੁਸੀਂ ਮਜੀਠੀਏ ਨੂੰ ਡੀਏ ਦੇ ਕੇਸ 'ਚ ਫੜਿਆ, ਤੁਸੀਂ ਉਹਦੀ ਹੀ ਪ੍ਰੈਸ ਕਾਨਫਰੰਸ ਕਰੋ ਜੀ ਅਸੀਂ ਮਜੀਠੀਏ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਕੇਸ ਦੇ ਵਿੱਚ ਫੜ ਲਿਆ। ਉਹ ਆਮਦਨ ਤੋਂ ਵੱਧ ਜਾਇਦਾਦ ਤੁਸੀਂ ਉਹਦੀ ਟਰੇਲ ਸਾਬਤ ਉਹ ਦੂਜੇ ਪਾਸੇ ਲੈ ਜਾਓ ਵੀ ਉਹਨੂੰ ਸਾਬਤ ਕਰੋ ਜੀ ਉਹ ਵਾਕਈ ਜਿਹੜੇ ਮਜੀਠੀਏ ਕੋਲ ਪੈਸੇ ਆਏ ਨੇ ਉਹ ਡਰੱਗ ਮਨੀ ਹੈ, ਉਧਰ ਤੁਸੀਂ ਤਫਤੀਸ਼ ਲੈ ਕੇ ਜਾਓ, ਨਾ ਕਿ ਤੁਸੀਂ ਮੀਡੀਆ ਟਰਾਇਲ ਦੇ ਵਿੱਚ ਇਹ ਗੱਲਾਂ ਕਰੋ।
ਹੂੰ ਠੀਕ ਹੈ।
ਉਹ ਮੀਡੀਆ ਟਰਾਇਲ ਕਰਨ ਨਾਲ ਕਿ ਸਾਰਾ ਅਕਾਲੀ ਦਲ ਇਹਨਾਂ ਨੇ ਇਕੱਠਾ ਕਰਤਾ।
ਹੂੰ
ਸਾਰਾ ਅਕਾਲੀ ਦਲ ਜਿਹੜਾ ਕਿ ਪਹਿਲਾਂ ਬਿਲਕੁਲ ਵੀ ਕਿਸੇ ਦੇ ਜਾਣੀ ਕਿ ਮਜੀਠੀਏ ਦੇ ਹੱਕ ਦੇ ਵਿੱਚ ਅੱਧਾ ਅਕਾਲੀ ਦਲ ਸੀਗਾ, ਅੱਧਾ ਨਹੀਂ ਸੀ, ਉਹ ਸਾਰਾ ਹੁਣ ਇਹਨਾਂ ਨੇ ਉਹਦੇ ਮਜੀਠੀਏ ਦੇ ਹੱਕ ਦੇ ਵਿੱਚ ਖੜਾ ਕਰਤਾ ਤੇ ਨਾਲ ਦੂਜੀਆਂ ਪਾਰਟੀਆਂ ਨੂੰ ਵੀ ਮੌਕਾ ਮਿਲ ਗਿਆ, ਕਿਉਂਕਿ ਦੇਖੋ ਸਰਕਾਰ ਨੇ ਕੀਤੀ ਤਾਂ ਇਹ ਗਲਤੀ ਹੈ, ਜਿਹੜੀ ਗਲਤੀ ਕੀਤੀ ਦੂਜੀਆਂ ਪਾਰਟੀਆਂ ਨੂੰ ਮੌਕਾ ਮਿਲ ਗਿਆ, ਉਹ ਵੀ ਆ ਕੇ ਸਰਕਾਰ ਤੇ ਹਮਲਾਵਰ ਹੋ ਗਈਆਂ।
ਅੱਧਾ ਨਹੀਂ ਸੀਗਾ। ਹੂੰ ਹੂੰ
ਕਿਉਂਕਿ ਦੇਖੋ ਜੇ ਮਜੀਠੀਏ ਨੇ ਆਮਦਨ ਤੋਂ ਵੱਧ ਜਾਇਦਾਦ ਬਣਾਈ ਹੈ,
ਹੂੰ
ਉਹ ਕਿਹੜਾ ਕੋਈ ਬਹੁਤ, ਜੇ ਆਪਾਂ ਸੋਚੀਏ ਵੀ ਬਹੁਤ ਵਧੀਆ ਕੰਮ ਕੀਤਾ, ਮਾਰਕੇ ਵਾਲਾ ਕੰਮ ਕੀਤਾ ਮਜੀਠੀਆ ਨੇ।
ਬਿਲਕੁਲ।
ਕੋਈ ਵੀ ਹੈ, ਦੇਖੋ ਪਹਿਲਾਂ ਜੇ ਅੱਜ ਤੋਂ ਨਾ ਪੁਰਾਣਾ ਸਰਕਾਰਾਂ ਲੈ ਲਓ, ਜੇ ਕਿਸੇ ਤੇ ਕੋਈ ਭ੍ਰਿਸ਼ਟਾਚਾਰ ਦੇ ਕੇਸ ਲੱਗਦੇ ਸੀ ਨਾ, ਤਾਂ ਉਹਨੂੰ ਮੰਤਰੀ ਮੰਡਲ ਤੋਂ ਅਸਤੀਫਾ ਦੇਣਾ ਪੈਂਦਾ ਸੀ, ਫਿਰ ਉਹਨੂੰ ਸਾਬਤ ਕਰਨਾ ਪੈਂਦਾ ਸੀ ਮੈਂ ਸੱਚਾ, ਫਿਰ ਉਹਦੀ ਵਾਪਸੀ ਹੁੰਦੀ ਸੀ।
ਹੂੰ ਹੂੰ
ਉਨੀ ਦੇਰ ਪਾਰਟੀ ਉਹ ਤੋਂ ਕਿਨਾਰਾ ਕਰੀ ਕਰਦੀ ਸੀ। ਹੁਣ ਤਾਂ ਪਾਰਟੀਆਂ ਮਤਲਬ ਆਪਣੇ ਜਿਹੜਾ ਕੋਈ ਫਸਦਾ ਉਹਨੂੰ ਡਿਫੈਂਡ ਕਰਦੀਆਂ ਨੇ, ਉਲਟਾ ਕੰਮ ਹੋ ਗਿਆ।
ਬਿਲਕੁਲ।
ਤੇ ਇਹ ਮੇਰੇ ਹਿਸਾਬ ਨਾਲ ਤਾਂ ਸਰਕਾਰ ਦੀ ਮੈਂ ਕਹਿੰਦਾ ਨਲਾਇਕੀ ਕਹਿ ਲਈਏ ਜਾਂ ਗਲਤੀ ਕਹਿ ਲਈਏ ਵੀ ਜਿਹੜਾ ਉਹਨੂੰ ਡਰੱਗ ਦੇ ਕੇਸ ਦਾ ਪ੍ਰਚਾਰ ਕਰੀ ਗਏ ਨੇ। ਤੁਸੀਂ ਯਾਰ ਤੁਹਾਡੇ ਕੋਲੇ ਐਡਾ ਵੱਡਾ ਤੰਤਰ ਮੰਤਰ ਆ, ਤੁਸੀਂ ਉਹਦੀ ਤਫਤੀਸ਼ ਕਰੋ। ਹੁਣ ਜਿਵੇਂ ਤਫਤੀਸ਼ 'ਚ ਗੱਲਾਂ ਆ ਰਹੀਆਂ ਨੇ ਵੀ ਮਜੀਠੀਏ ਹੁਣਾਂ ਕੋਲੇ ਕੋਈ ਦਿੱਲੀ ਦੇ ਵਿੱਚ ਸੈਨਿਕ ਫਾਰਮ ਹੈ, ਮੈਂ ਹਾਂ ਮੈਂ ਗਿਆ ਉੱਥੇ, ਉੱਥੇ ਏਕੜਾਂ 'ਚ ਨੇ ਸਾਰੇ ਪਲਾਟ।
ਬਹੁਤ ਮਹਿੰਗੀ ਪ੍ਰਾਪਰਟੀ ਆ, ਫਾਰਮ ਹਾਊਸ ਨੇ।
ਹਾਂ, ਪਲਾਟ ਨੇ ਏਕੜਾਂ ਦਿੱਲੀ ਦੇ ਵਿੱਚ ਹੀ ਆ ਉਹ।
ਹੂੰ
ਜਿਹੜੇ ਫਾਰਮ ਹਾਊਸ ਨੇ ਉਹ ਤਾਂ ਚਲੋ ਆਪਾਂ ਕਹਿੰਦੇ ਆ ਨਾ ਵੀ ਉੱਧਰ ਬਾਹਰ ਨੇ, ਹਰਿਆਣੇ 'ਚ ਨੇ, ਇਹ ਦਿੱਲੀ ਦੇ ਵਿੱਚ ਹੀ ਆ।
ਹੂੰ ਹੂੰ ਉਹ ਦਿੱਲੀ 'ਚ ਕਹਿੰਦੇ ਬਾਅਦ 'ਚ ਹੋਏ ਨੇ, ਉਹ ਪਹਿਲਾਂ ਬਾਹਰ ਹੀ ਸੀ।
ਨਹੀਂ, ਉਹ ਦਿੱਲੀ ਦੇ ਵਿੱਚ ਹੀ ਨੇ ਉਹ। ਤੇ ਮਜੀਠੀਏ ਹੋਣੀ ਪਹਿਲਾਂ ਇਹਦੇ ਵਿੱਚ ਰਿਹਾਇਸ਼ ਸੀਗੀ, ਨੋ ਡਾਊਟ।
ਅੱਛਾ ਜੀ।
ਮਜੀਠੀਏ ਹੋਣੀ ਦੇਖੋ ਪੁਰਾਣੇ ਹਾਂ ਧਨਾੜ ਨੇ, ਪਰ ਕੋਈ ਜ਼ਰੂਰੀ ਨਹੀਂ ਵੀ ਤੁਹਾਡੇ ਕੋਲੇ ਜਿਹੜੀ ਕੋਈ ਜਿਹੜਾ ਪੈਸਾ ਉਹ ਸਦੀਵੀ ਨਹੀਂ ਰਹਿੰਦਾ।
ਜੱਦੀ ਪੁਸ਼ਤੀ। ਬਿਲਕੁਲ।
ਉਹ ਕੋਈ ਇਹ ਨਹੀਂ ਵੀ ਇੱਕ ਬੰਦੇ ਨੇ ਕਮਾਈ ਤੇ ਫਿਰ ਗਾਂਹ ਵਾਲੇ ਐਸ਼ਾਂ ਹੀ ਕਰਦੇ ਰਹਿਣ। ਮਜੀਠੀਆ ਸਾਹਿਬ ਦੇ ਫਾਦਰ ਸਾਹਿਬ ਨੇ ਜ਼ਿੰਦਗੀ 'ਚ ਕਦੇ ਕੋਈ ਕੰਮ ਨਹੀਂ ਕੀਤਾ, ਕੁਛ ਨਹੀਂ ਕੀਤਾ ਉਹਨਾਂ ਨੇ।
ਠੀਕ ਹੈ ਜੀ।
ਦੇਖੋ ਜੇ ਮਤਲਬ ਇਹ ਸੋਚਦੇ ਸੀਗੇ ਵੀ ਪਿਓ ਦੇ ਸਿਰ ਤੇ ਵੀ ਮੈਂ ਕੁਛ ਨਾ ਕਰਾਂ ਤੇ ਮੈਂ ਅੱਗੇ ਖਾਈ ਜਾਊਂਗਾ, ਇਦਾਂ ਕਦੇ ਵੀ ਨਹੀਂ ਹੁੰਦਾ ਹੈਗਾ।
ਹੂੰ
ਦੌਲਤ ਦੇ ਤਾਂ ਖੂਹ, ਜੇ ਆਪਾਂ ਕੰਮ ਨਾ ਕਰੀਏ ਨਾ, ਖੂਹ ਭਰ ਕੇ ਰੱਖੇ ਹੋਏ ਉਹ ਵੀ ਖਾਲੀ ਹੋਣ ਲੱਗ ਜਾਂਦੇ ਨੇ।
ਖਾਲੀ ਹੋ ਜਾਂਦੇ ਜੀ। ਹਾਂਜੀ,
ਤੇ ਉਹ ਕਹਿੰਦੇ ਜੀ ਵੀ ਇਹਨਾਂ ਨੂੰ ਕਰਜ਼ੇ ਸੀਗੇ ਇਹਨਾਂ ਦੇ ਉੱਪਰ, ਦੇਖੋ ਕਾਰੋਬਾਰ ਕਰਦੇ ਸੀ, ਕਾਰੋਬਾਰ ਦੇ ਵਿੱਚ ਵੀ ਪ੍ਰੋਬਲਮਸ ਆਉਂਦੀਆਂ ਨੇ ਤੇ ਘਾਟੇ ਵੀ ਪੈਂਦੇ ਨੇ।
ਬਿਲਕੁਲ।
ਉਧਰੋਂ ਘਾਟੇ ਘੁੱਟੇ ਪੈਣ ਕਰਕੇ ਇਹ ਜਿੰਨੇ ਵੀ ਵੱਡੇ ਬੰਦੇ ਹੁੰਦੇ ਆ ਨਾ, ਇਹਨਾਂ ਦੇ ਬੈਂਕਾਂ ਤੋਂ ਲੋਨ ਲਏ ਹੁੰਦੇ ਨੇ। ਆਪਦੀਆਂ ਜਿਹੜੀਆਂ ਕੋਠੀਆਂ ਹੁੰਦੀਆਂ ਨਾ, ਉਹ ਹਰ ਜਿਹੜਾ ਵੀ ਕੋਈ ਕਾਰੋਬਾਰੀ ਆ ਨਾ, ਉਹ ਕੋਠੀ ਉਹਦੀ ਆਪਦੀ ਨਹੀਂ ਹੁੰਦੀ, ਬਣਾਉਂਦਾ ਜ਼ਰੂਰ ਆਪ, ਪਰ ਉਹ ਹੁੰਦੀ ਬੈਂਕ ਕੋਲੇ ਆ, ਕਿਉਂਕਿ ਉਹ ਤੋਂ ਪੈਸੇ ਲੈ ਕੇ ਕਾਰੋਬਾਰ ਕਰਦੇ ਨੇ ਕਾਰੋਬਾਰੀ।
ਹੂੰ ਠੀਕ ਹੈ ਜੀ। ਹੂੰ
ਚਲੋ ਵਧੀਆ ਕੰਮ ਕਰਨਾ ਵੀ ਚਾਹੀਦਾ, ਪਰ ਕਈ ਵਾਰੀ ਕਾਰੋਬਾਰ ਦੇ ਵਿੱਚ ਘਾਟਾ ਪੈਣ ਲੱਗ ਜੇ ਤਾਂ ਫਿਰ ਕਿਸ਼ਤਾਂ ਬੰਦ ਹੋ ਜਾਣ, ਤਾਂ ਫਿਰ ਉਹ ਪ੍ਰਾਪਰਟੀ ਜ਼ਬਤ ਹੋ ਜਾਂਦੀ ਹੈ, ਬੈਂਕ ਨਿਲਾਮੀ ਕਰਦਾ।
ਹੂੰ ਬਿਲਕੁਲ।
ਸੁਣਨ 'ਚ ਆਇਆ ਵੀ ਇਹਨਾਂ ਦਾ ਜਿਹੜਾ ਸੈਨਿਕ ਫਾਰਮ ਸੀ ਜਿੱਥੇ ਰਹਿੰਦੇ ਸੀ ਮਜੀਠੀਆ ਸਾਹਿਬ ਦੇ ਫਾਦਰ ਸਾਹਿਬ, ਉਹ ਕਹਿੰਦੇ ਬੈਂਕ ਨੇ ਨਿਲਾਮ ਕਰਤਾ।
ਹੂੰ
ਉਸ ਤੋਂ ਬਾਅਦ ਫਿਰ ਇਹ ਦਿੱਲੀ ਦੇ ਵਿੱਚ ਹੀ ਇੱਕ ਵੀ ਕੋਈ ਸੌ ਗਜ ਦਾ ਮਕਾਨ ਸੀਗਾ, ਉਹਦੇ ਉੱਪਰਲੇ ਪੋਰਸ਼ਨ 'ਚ ਇਹ ਪਰਿਵਾਰ ਸ਼ਿਫਟ ਹੋ ਗਿਆ ਰਹਿਣ ਲਈ।
ਠੀਕ ਹੈ।
ਉੱਥੇ ਰਹਿੰਦਾ ਰਿਹਾ ਕਾਫੀ ਦੇਰ, ਕਾਫੀ ਦੇਰ ਉੱਥੇ ਰਿਹਾ। ਤੇ ਇਹਨਾਂ ਕੋਲੇ ਅੰਮ੍ਰਿਤਸਰ 'ਚ ਵੀ ਕੋਈ ਪ੍ਰਾਪਰਟੀ ਨਹੀਂ ਸੀ ਮਜੀਠੀਆ ਖਾਨਦਾਨ ਕੋਲੇ।
ਇਹ ਬਾਅਦ ਚ ਬਣੀ ਗ੍ਰੀਨ ਐਵੀਨਿਊ ਵਾਲੀ ਵੀ।
ਹਾਂ, ਇੱਥੇ ਇਹਨਾਂ ਨੇ ਇਹ ਬਾਅਦ ਚੋਂ ਖਰੀਦੀ ਆ, ਜਦੋਂ ਮਜੀਠੀਆ ਮੰਤਰੀ ਬਣਨ ਤੋਂ ਇਹ ਬਾਅਦ ਖਰੀਦੀਆਂ ਗਈਆਂ ਪ੍ਰਾਪਰਟੀਆਂ ਨੇ।
ਠੀਕ ਹੈ ਜੀ।
ਚੰਡੀਗੜ੍ਹ ਵੀ ਕੋਠੀ ਇਹਨਾਂ ਨੇ ਬਾਅਦ ਚੋਂ ਹੀ ਖਰੀਦੀ ਹੈ।
ਤੇ ਕਿਹਾ ਜਾਂਦਾ ਹਿਮਾਚਲ 'ਚ ਤਾਂ ਹਜ਼ਾਰਾਂ ਕਿੱਲੇ ਨੇ।
ਦੇਖੋ, ਹਿਮਾਚਲ ਦੇ ਵਿੱਚ ਕੋਈ ਬੰਦਾ ਪ੍ਰਾਪਰਟੀ ਖਰੀਦ ਹੀ ਨਹੀਂ ਸਕਦਾ, ਠੀਕ ਹੈ ਜੀ। ਉੱਥੇ ਹੋ ਸਕਦਾ ਇਹਨਾਂ ਕੋਲੇ ਕੋਈ ਪੁਰਾਣੀ ਜਾਇਦਾਦ ਪਈ ਹੋਵੇ, ਹੋ ਸਕਦਾ, ਪਰ ਉਹ ਹਜ਼ਾਰਾਂ ਏਕੜਾਂ ਦੇ ਵਿੱਚ ਨਹੀਂ ਹੈਗੀ। ਉੱਥੇ ਜੇ ਜਾਇਦਾਦ ਆ ਨਾ, ਜਿੱਥੇ ਇਹਨਾਂ ਦੀ ਮਜੀਠੀਆ ਸਾਹਿਬ ਦੀ ਦੱਸਦੇ ਨੇ, ਸੌਰੀ, ਮਹਾਰਾਜਾ ਫਰੀਦਕੋਟ ਦੀ ਜਾਇਦਾਦ ਉੱਥੇ ਸਟੇਟ ਹੈਗੀ ਆ, ਮਸ਼ੋਬਰੇ ਮਹਾਰਾਜਾ ਫਰੀਦਕੋਟ ਦੀ, ਤੇ ਉਹ ਵੀ ਇਸ ਟਾਈਮ ਡਿਸਪਿਊਟ ਦੇ ਵਿੱਚ ਹੀ ਹੈ, ਕਿਉਂਕਿ ਮਹਾਰਾਜਾ ਫਰੀਦਕੋਟ ਦੀ ਸਾਰੀ ਜਾਇਦਾਦ ਆ ਨਾ ਜਿਹੜੀ, ਉਹ ਡਿਸਪਿਊਟ ਚੱਲ ਰਿਹਾ, ਕਿਉਂਕਿ ਉਹਨਾਂ ਦੇ ਬੇਟੀਆਂ ਹੀ ਸੀਗੀਆਂ ਮਹਾਰਾਜਾ ਸਾਹਿਬ ਦੇ, ਤੇ ਉਹ ਮਹਾਰਾਜਾ ਨਰਿੰਦਰ ਸਿੰਘ, ਉਹਨਾਂ ਦੀਆਂ ਬੇਟੀਆਂ ਦੇ ਵਿੱਚ ਵੀ ਆਪਸ ਦੇ ਵਿੱਚ ਨਾ ਡਿਸਪਿਊਟ ਚੱਲ ਰਿਹਾ ਪ੍ਰਾਪਰਟੀ ਦਾ, ਉਦੋਂ ਤੋਂ ਲੈ ਕੇ ਹੁਣ ਤੱਕ ਚੱਲੀ ਜਾ ਰਿਹਾ।
ਠੀਕ ਹੈ ਜੀ। ਫਰੀਦਕੋਟ। ਹੂੰ। ਠੀਕ ਹੈ। ਅੱਛਾ ਜੀ। ਹੂੰ। ਹਾਂਜੀ। ਠੀਕ ਹੈ।
ਉਹ ਉਹ ਵੀ ਪ੍ਰਾਪਰਟੀ ਜਿਹੜੀ ਉਹਨਾਂ ਦੀ ਉਹ ਡਿਸਪਿਊਟ 'ਚ ਹੀ ਹੈ।
ਠੀਕ ਹੈ।
ਤੇ ਇਦਾਂ ਹੀ ਮਤਲਬ ਇਹ ਮਜੀਠੀਆ ਸਾਹਿਬ ਦੀ ਜੇ ਆਪਾਂ ਕਹੀਏ, ਉਹ ਖਾਨਦਾਨੀ ਪ੍ਰਾਪਰਟੀ ਸੀਗੀ ਜਿਹੜੀ ਆਪਣਾ ਸੈਨਿਕ ਫਾਰਮ, ਪਰ ਉਹ ਖਾਨਦਾਨੀ ਸੀਗੀ, ਉਹ ਰਹੀ ਨਹੀਂ।
ਹੂੰ। ਹੂੰ, ਵਿਕੀ ਹੈ।
ਉਹ ਦੇਖੋ, ਓਬਵੀਅਸਲੀ ਗੱਲਾਂ ਆ ਰਹੀਆਂ ਨੇ ਵੀ ਉੱਥੋਂ ਜੇ ਛੱਡ ਕੇ ਨਿਕਲੇ ਨੇ। ਇੱਕ ਅਮੀਰ ਬੰਦਾ ਪ੍ਰਾਪਰਟੀ ਦੇਖੋ ਉਦੋਂ ਵੇਚਦਾ ਜਾਂ ਤਾਂ ਉਹ ਉਸ ਤੋਂ ਵੱਡੀ ਕੋਠੀ ਬਣਾਵੇ, ਜਿਹੜੀ ਕੋਠੀ 'ਚ ਉਹ ਰਹਿੰਦਾ ਉਹ ਤਾਂ ਵੇਚਦਾ।
ਹੂੰ।
ਕਦੇ ਵੀ ਕੋਈ ਆਪਦੀ ਪ੍ਰਾਪਰਟੀ ਨਹੀਂ ਵੇਚਦਾ, ਆਪਦਾ ਘਰ ਨਹੀਂ ਵੇਚਦਾ, ਮਤਲਬ ਪ੍ਰਾਪਰਟੀ ਤਾਂ ਵੇਚ ਦਿੰਦਾ ਕੋਈ ਹੋਵੇ ਸੱਜੇ ਖੱਬੇ ਕਾਰੋਬਾਰ ਲਈ, ਲੇਕਿਨ ਜਿਸ ਘਰ ਦੇ ਵਿੱਚ ਉਹ ਰਹਿੰਦਾ ਹੁੰਦਾ ਨਾ, ਉਹਨੂੰ ਕਦੇ ਵੀ ਨਹੀਂ ਕੋਈ ਵੇਚਦਾ। ਉਦੋਂ ਹੀ ਵੇਚੂ ਜਾਂ ਉਸ ਤੋਂ ਵੱਡੀ ਬਣਾਊਗਾ, ਉਸ ਤੋਂ ਵਧੀਆ ਬਣਾਊਗਾ ਤਾਂ ਵੇਚੂਗਾ।
ਬਿਲਕੁਲ
ਜੇ ਇਹ ਉਹਨੂੰ ਵੇਚ ਕੇ ਇੱਕ ਚਾਰ ਮਰਲੇ ਦੇ ਘਰ ਦੇ ਵਿੱਚ ਆਏ ਨੇ ਤਾਂ ਇਟ ਮੀਨ ਤਾਂ ਦੇਖੋ ਦਾਲ ਦੇ ਵਿੱਚ ਕੁਛ ਕਾਲਾ ਤਾਂ ਹੈਗਾ ਨਾ।
ਹੈ, ਬਿਲਕੁਲ।
ਤੇ ਉਹ ਪ੍ਰਾਪਰਟੀ ਵੀ ਬਾਅਦ ਚੋਂ ਖਰੀਦੀ ਗਈ ਆ, ਫਿਰ ਮਹਿੰਗੇ ਮੁੱਲ ਤੇ ਖਰੀਦੀ ਗਈ ਆ। ਮਤਲਬ ਉਦੋਂ ਤਾਂ ਸੁਣਨ ਚ ਆਇਆ ਕਹਿੰਦੇ ਵੀ ਪੰਦਰਾਂ ਅਠਾਰਾਂ ਕਰੋੜ ਰੁਪਏ ਦੇ ਵਿੱਚ ਹੀ ਉਹ ਨਿਲਾਮ ਹੋ ਗਈ ਸੀਗੀ।
ਠੀਕ ਹੈ।
ਹਾਂ, ਜਦੋਂ ਇਹ ਨਿਲਾਮ ਹੋਈ ਆ, ਮਤਲਬ ਇੰਨੇ ਕੀ ਪੈਸੇ ਸੀ, ਅੱਜ ਉਹ ਸੈਂਕੜੇ ਕਰੋੜਾਂ 'ਚ ਹੈ ਉਹ ਪ੍ਰਾਪਰਟੀ।
ਹੂੰ।
ਤੇ ਇਹਨਾਂ ਨੇ ਉਹ ਮਹਿੰਗੇ ਮੁੱਲ ਤੇ ਖਰੀਦੀ ਵੀ ਹੈ ਵਾਪਸੀ।
ਓਕੇ।
ਤੇ ਉਹ ਤਾਂ ਚਲੋ ਹੁਣ ਪਤਾ ਕੀ ਹੈ, ਦੋ ਦੂਣੀ ਚਾਰ ਕਰਨ ਨੂੰ ਬਹੁਤਾ ਟਾਈਮ ਨਹੀਂ ਲੱਗਦਾ, ਕਿਉਂਕਿ ਏਜੰਸੀਆਂ ਨੇ ਦੇਖ ਲੈਣਾ ਵੀ ਇਹ ਕਦੋਂ ਦੁਬਾਰਾ ਇਹਨਾਂ ਦੇ ਨਾਂ ਤੇ ਹੋਈ ਤੇ ਕਿੰਨੇ ਦੀ ਖਰੀਦੀ ਗਈ, ਉਹ ਸਾਰਾ ਪਤਾ ਲੱਗ ਜਾਂਦਾ ਏਜੰਸੀ।
ਹੂੰ ਕੱਚਾ ਚੱਠਾ ਮੂਹਰੇ ਆ ਜਾਣਾ ਸਾਰਾ,
ਹਾਂ, ਕੱਚਾ ਚਿੱਟਾ ਮੂਹਰੇ ਆਂਦਾ, ਏਜੰਸੀਆਂ ਲੱਗੀਆਂ ਹੋਈਆਂ ਨੇ, ਵਿਜੀਲੈਂਸ ਲੱਗੀ ਹੈ। ਵਿਜੀਲੈਂਸ ਪਹਿਲਾਂ ਗਈ ਸੀ, ਲੇਕਿਨ ਉਹਨਾਂ ਨੂੰ ਇਜਾਜ਼ਤ ਨਹੀਂ ਸੀ ਮਿਲੀ ਸੈਨਿਕ ਫਾਰਮ ਦੀ ਤਲਾਸ਼ੀ ਲੈਣ ਦੀ, ਤੇ ਫਿਰ ਵਿਜੀਲੈਂਸ ਨੇ ਹਾਈ ਕੋਰਟ ਤੋਂ ਕੋਰਟ ਤੋਂ ਉਹਦੇ ਆਰਡਰ ਕਰਾਏ ਨੇ।
ਤਲਾਸ਼ੀ ਲੈਣ ਦੀ। ਹੂੰ
ਹੁਣ ਕੋਰਟ ਨੇ ਆਰਡਰ ਕੀਤੇ ਨੇ ਦਿੱਲੀ ਕਮਿਸ਼ਨਰ ਨੂੰ ਵੀ ਇਹਨਾਂ ਦੀ ਪੂਰਾ ਸਾਥ ਦਿੱਤਾ ਜਾਵੇ, ਜੋ ਇਹ ਕਰਨਾ ਚਾਹੁੰਦੇ ਆ ਸਰਚ ਵਗੈਰਾ ਜੋ ਉਹਦਾ ਨਾਪ ਸਹਿਯੋਗ ਦਿੱਤਾ ਜਾਵੇ।
ਠੀਕ ਹੈ ਜੀ, ਸਹਿਯੋਗ ਦਿੱਤਾ ਜਾਵੇ।
ਤੇ ਹੁਣ ਫਿਰ ਵਿਜੀਲੈਂਸ ਜਾਊਗੀ ਤੇ ਉਸ ਤੋਂ ਬਾਅਦ ਫਿਰ ਦੇਖੋ ਹੁਣ ਮਜੀਠੀਆ ਸਾਹਿਬ ਰਿਮਾਂਡ ਤੇ ਨੇ, ਦੋ ਵਾਰ ਹੋ ਗਿਆ, ਤੀਜੀ ਵਾਰੀ ਫਿਰ ਮਿਲੂਗਾ, ਕਿਉਂਕਿ ਹੁਣ ਵਿਜੀਲੈਂਸ ਨੇ ਕਹਿਣਾ ਜੀ ਅਸੀਂ ਮਜੀਠੀਆ ਸਾਹਿਬ ਨੂੰ ਗੋਰਖਪੁਰ ਵੀ ਲੈ ਕੇ ਜਾਣਾ।
ਅੱਛਾ ਜੀ,
ਗੋਰਖਪੁਰ ਤਾਂ ਚਲੋ ਉੱਥੇ ਕੁਛ ਨਹੀਂ, ਕਿਉਂਕਿ ਗੋਰਖਪੁਰ ਤਾਂ ਇਹਨਾਂ ਨੂੰ ਇਹਨਾਂ ਕੋਲੇ ਆਪਦੀ ਪ੍ਰਾਪਰਟੀ। ਇਹ ਮਜੀਠੀਆ ਸਾਹਿਬ ਐਕਚੁਅਲੀ ਇਹ ਗੋਰਖਪੁਰ ਦੇ ਹੀ ਨੇ, ਪਿੱਛੋਂ ਗੋਰਖਪੁਰ ਤੋਂ ਹੀ ਆਏ ਨੇ ਮਜੀਠੀਆ ਸਾਹਿਬ, ਠੀਕ ਹੈ ਜੀ।
ਪਿੱਛੋਂ। ਠੀਕ ਹੈ ਜੀ।
ਤੇ ਉੱਥੇ ਤਾਂ ਚਲੋ ਇਹਨਾਂ ਦੀ ਪ੍ਰਾਪਰਟੀ ਹੋਊ, ਕੁਛ ਨਹੀਂ ਮਿਲਣਾ ਮਿਲਾਉਣਾ, ਲੇਕਿਨ ਇਹ ਸੈਨਿਕ ਸੈਨਿਕ ਫਾਰਮ ਵਾਲੀ ਗੱਲ ਕਾਫੀ ਵੱਡੀ ਹੈ। ਜਿਹੜੀ ਅੰਮ੍ਰਿਤਸਰ ਕੋਠੀ ਹੈ ਉਹਦੀ ਵੀ ਗੱਲ ਨਿਕਲੂਗੀ ਤੇ ਚੰਡੀਗੜ੍ਹ ਕੋਠੀ ਦੀ ਵੀ ਗੱਲ ਨਿਕਲੂਗੀ, ਤੇ ਹਿਮਾਚਲ ਵਾਲੀ ਤਾਂ ਨਹੀਂ ਮੈਨੂੰ ਲੱਗਦਾ, ਕਿਉਂਕਿ ਉੱਥੇ ਤਾਂ ਜੇ ਹੋਊਗੀ ਇਹਨਾਂ ਤੋਂ ਉਹ ਪੁਰਾਣੀ ਹੀ ਹੋਣੀ ਆ, ਪੁਰਾਣੀ ਹੋਊਗੀ।
ਤੇ ਹਿਮਾਚਲ ਵਾਲੀ ਵੀ ਜੱਦੀ ਹੋਊਗੀ।
ਤੇ ਪਰ ਫਿਰ ਵੀ ਮੁਸ਼ਕਲਾਂ ਮਜੀਠੀਆ ਸਾਹਿਬ ਦੀਆਂ ਵੱਧਦੀਆਂ ਹੀ ਜਾ ਰਹੀਆਂ ਨੇ।
ਤੇ ਵੱਧਦੀਆਂ ਮੁਸ਼ਕਲਾਂ 'ਚ ਇਹਨਾਂ ਦਾ ਪੁਰਾਣਾ ਸਾਥੀ ਬਿੱਟੂ ਔਲਖ, ਉਹਨਾਂ ਦੇ ਪੌਡਕਾਸਟ ਤੇ ਪੌਡਕਾਸਟ, ਪੌਡਕਾਸਟ ਤੇ ਪੌਡਕਾਸਟ, ਲਾਈਵ ਤੇ ਲਾਈਵ, ਇਹਦਾ ਕੀ ਚੱਕਰ ਆ?
ਤੇ ਹਾਂਜੀ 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 ਇਹ ਨਾ ਜੀ ਮਨਿੰਦਰ ਸਿੰਘ ਉਹਨਾਂ ਦਾ ਨਾਮ ਹੈ, ਤੇ ਉਹਨਾਂ ਦਾ ਛੋਟਾ ਨਾਮ ਨਿਕਨੇਮ ਬਿੱਟੂ ਹੈ, ਮਨਿੰਦਰ ਸਿੰਘ ਔਲਖ, ਤੇ ਉਹਨਾਂ ਨੂੰ ਬਿੱਟੂ ਔਲਖ ਕਿਹਾ ਜਾਂਦਾ।
ਹਾਂਜੀ, ਠੀਕ ਹੈ ਜੀ।
ਉਹ ਵੀ ਮਜੀਠੀਆ ਸਾਹਿਬ ਦੇ ਕਾਫੀ ਕਰੀਬੀਆਂ ਦੇ ਵਿੱਚੋਂ ਸੀਗੇ।
ਦੋ ਹਜ਼ਾਰ ਛੇ ਸੱਤ ਚ।
ਹਾਂਜੀ ਹਾਂਜੀ। ਤੇ ਉਦੋਂ ਉਹਨਾਂ ਦੇ ਕਹਿਣ ਮੁਤਾਬਕ ਕਹਿੰਦੇ ਵੀ ਦੋ ਹਜ਼ਾਰ ਸੱਤ 'ਚ ਮਜੀਠੀਏ ਨੇ ਮੈਨੂੰ ਮਿਲਾਇਆ ਸੱਤੇ ਨਾਲ, ਇੱਕ ਸੱਤਾ ਤੇ ਪਿੰਦੀ, ਦੋ ਦੋ ਬੰਦੇ ਹੋਰ ਵੀ ਨੇ ਇਹਦੇ 'ਚ, ਹਨਾ, ਠੀਕ ਹੈ ਜੀ।
ਪਿੰਦੀ। ਐਨ ਆਰ ਆਈਜ਼
ਹਾਂ, ਐਨ ਆਰ ਆਈ ਨੇ ਉਹ। ਤੇ ਪਿੰਦੀ ਉਹ ਕੈਨੇਡਾ ਦੇ ਵਿੱਚ ਡਰੱਗ ਲਾਰਡ ਹੈ ਬਹੁਤ ਵੱਡਾ, ਉਹਦੇ ਦੋ ਬੇਟੇ ਡਰੱਗ ਦੀ ਲੜਾਈ 'ਚ ਹੀ ਮਰ ਚੁੱਕੇ ਨੇ, ਠੀਕ ਹੈ ਜੀ।
ਬਹੁਤ ਵੱਡਾ, ਡਰੱਗ 'ਚ ਹੀ ਮਰ ਗਏ। ਹੂੰ
ਤੇ ਉਸ ਤੋਂ ਬਾਅਦ ਜਿਹੜਾ ਬਿੱਟੂ ਔਲਖ ਹੈ, ਬਿੱਟੂ ਔਲਖ ਆਪਦੇ ਹੀ ਪਤਾ ਕੀ ਅਲੱਗ-ਅਲੱਗ ਪੋਡਕਾਸਟ ਦੇ ਦੇ ਕੇ ਨਾ ਇਹਨੇ ਫਸ ਜਾਣਾ।
ਹੂੰ
ਇਹ ਆਪ ਹੀ ਬਿਆਨ ਕਰੀ ਜਾ ਰਿਹਾ ਸਾਰਾ ਕੁਝ, ਨਾਲੇ ਦੱਸੀ ਵੀ ਜਾ ਰਿਹਾ, ਆਪਦੇ ਆਪ ਨੂੰ ਦੋਸ਼ੀ ਵੀ ਬਣਾ ਰਿਹਾ। ਇਹ ਇਹੋ ਜਿਹੀ ਗੱਲ ਨਹੀਂ।
ਹੂੰ ਹੂੰ
ਜੇ ਦੇਖੋ ਤੁਸੀਂ ਕਹਿੰਦੇ ਹੋ ਵੀ ਮੈਂ ਮੈਨੂੰ ਕੋਰਟ ਨੇ ਛੱਡਤਾ, ਕੁਇਟ ਕਰਤਾ, ਠੀਕ ਹੈ ਜੀ, ਕੁਇਟ ਹੋ ਕੇ ਆਇਆ ਮੈਂ, ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਜਿਸ ਹਿਸਾਬ ਨਾਲ ਦੇ ਰਹੇ ਨੇ ਨਾ ਇਹਨਾਂ ਦੇ, ਮੈਂ ਸੁਣਿਆ ਦੋ ਇੱਕ ਦੋ ਪੋਡਕਾਸਟ, ਉਹਦੇ 'ਚ ਹੀ ਆਪਾ ਵਿਰੋਧੀ ਬਿਆਨ ਵੀ ਦੇਈ ਜਾਂਦੇ ਨੇ। ਇੱਕ ਪਾਸੇ ਕਹੀ ਜਾ ਰਹੇ ਆ ਜੀ ਸਾਨੂੰ ਜਗਦੀਸ਼ ਭੋਲੇ ਨੇ ਤਾਂ ਸਾਡਾ ਨਾਂ ਹੀ ਨਹੀਂ ਲਿਆ, ਵੀ ਸਾਡਾ ਨਾਂ ਨਹੀਂ ਲਿਆ, ਫਿਰ ਤੁਹਾਡੇ ਤੱਕ ਪੁਲਿਸ ਪਹੁੰਚੀ ਕਿਵੇਂ?
ਹਾਂਜੀ, ਮੈਂ ਸੁਣੀ। ਹੂੰ ਬਿਲਕੁਲ।
ਚਲੋ ਕਈ ਵਾਰੀ ਕੀ ਹੁੰਦਾ, ਜਿਹੜਾ ਕੋਈ ਬੰਦਾ ਫੜਿਆ ਜਾਂਦਾ ਅਪਰਾਧੀ, ਉਹਨੂੰ ਤੁਹਾਡਾ ਨਾਂ ਨਹੀਂ ਪਤਾ ਹੁੰਦਾ, ਲੇਕਿਨ ਤੁਹਾਡੇ ਵੇਅਰ ਅਬਾਊਟਸ, ਹੁਲੀਏ ਬਾਰੇ ਤਾਂ ਪਤਾ ਹੁੰਦਾ ਨਾ, ਕੰਮਾਂ ਕਾਰਾਂ ਬਾਰੇ।
ਹੂੰ ਹੂੰ ਕੰਮਾਂ ਕਾਰਾਂ ਬਾਰੇ,
ਉਹਨੇ ਇਹੀ ਦੱਸਿਆ ਨਾ ਵੀ ਇੱਕ ਉਹਦੀਆਂ ਟਾਇਰਾਂ ਦੀ ਫੈਕਟਰੀ ਵੀ ਆ ਤੇ ਉਹਨਾਂ ਦੀ ਬੱਦੀ ਫੈਕਟਰੀ ਵੀ ਆ ਤੇ ਇੱਕ ਦੇ ਹੋਟਲ ਨੇ ਤੇ ਜ਼ਮੀਨ ਆ ਤੇ ਉਹਨਾਂ ਕੋਲੇ ਗਨਮੈਨ ਵੀ ਆ।
ਇੱਕ ਟਾਇਰਾਂ ਵਾਲਾ, ਇੱਕ ਹੋਟਲ ਵਾਲਾ, ਫੈਕਟਰੀ ਵੀ ਹੈ, ਗਨਮੈਨ ਨਾਲ ਨੇ। ਹੂੰ
ਦੇਖੋ ਹੋਰ ਉਹ ਇੰਨਾ ਐਦੂ ਵੱਧ ਹੋਰ ਖੋਲ ਕੇ ਕੀ ਦੱਸਦੇ? ਜਿਵੇਂ ਤੁਸੀਂ ਵਾਰੀ ਵਾਰੀ ਕਹਿ ਰਹੇ ਹੋ ਸਾਡਾ ਤਾਂ ਉਹਨੇ ਨਾਂ ਹੀ ਨਹੀਂ ਲਿਆ, ਉਹ ਨਾਂ ਦੇ ਵਿੱਚ ਕੋਈ ਕਸਰ ਰਹਿ ਗਈ ਹੁਣ?
ਹੂੰ ਸਾਰਾ ਕੁਝ ਤਾਂ ਦੱਸਤਾ।
ਸਾਰਾ ਕੁਝ ਤੁਸੀਂ ਆਪ ਹੀ ਦੱਸੀ ਜਾਂਦੇ ਹੋ।
ਬਿਲਕੁਲ।
ਤੇ ਇਹ ਬਿੱਟੂ ਤੋਂ ਪਹਿਲਾਂ ਜਗਜੀਤ ਚਾਹਲ ਫੜਿਆ ਸੀ।
ਚਾਹਲ ਸਾਹਿਬ, ਹਾਂਜੀ
ਦੇਖੋ, ਚਾਹਲ ਮਜੀਠੀਏ ਨੂੰ ਨਹੀਂ ਸੀ ਜਾਣਦਾ ਪਹਿਲਾਂ, ਬਿੱਟੂ ਨੇ ਹੀ ਮਿਲਾਇਆ ਸੀਗਾ। ਉਸ ਤੋਂ ਬਾਅਦ ਜਦੋਂ ਸੱਤਾ ਆਇਆ, ਫਿਰ ਪਿੰਦੀ ਦੀ ਐਂਟਰੀ ਹੁੰਦੀ ਹੈ।
ਬਿਲਕੁਲ।
ਇਹ ਮਜੀਠੀਏ ਦੇ ਵਿਆਹ ਤੇ ਸਾਰੇ ਡਰੱਗ ਲਾਰਡ ਇਕੱਠੇ ਹੁੰਦੇ ਨੇ, ਚੰਡਾਲ ਚੌਂਕੜੀ ਜਿਹਨੂੰ ਕਹਿੰਦੇ ਆਪਾਂ, ਉਹ ਇਕੱਠੇ ਹੋ ਕੇ ਪ੍ਰੋਗਰਾਮ ਬਣਾਉਂਦੀ ਆ ਵੀ ਆਪਾਂ ਇਦਾਂ ਕਰਕੇ ਨਾ ਬਾਹਰ ਸਮਾਨ ਭੇਜਣਾ, ਸੂਡੋ ਐਫਡਰਿਨ ਜਿਹੜੀ ਇਹ ਗੱਲ ਕਰਦੇ ਹਾਂ, ਉਹਦੀ ਗੱਲ ਕਰਦੇ ਆ।
ਹੂੰ ਸੂਡੋ ਐਫਡਰਿਨ, ਬਿਲਕੁਲ।
ਤੇ ਉਹ ਇੱਕ ਨਾ ਆਪਣਾ ਸਾਲਟ ਹੈ ਤੇ ਉਹ ਮਤਲਬ ਉਹਦਾ ਡਰੱਗ ਹੀ ਬਣਦੀਆਂ ਨੇ।
ਹਾਂਜੀ, ਆਈਸ ਤੇ ਕੰਮ ਚ ਆਉਂਦਾ ਸ਼ਾਇਦ, ਐਬਸਟ੍ਰੈਕਟ ਆ ਇੱਕ ਉਹ।
ਹਾਂ, ਉਹ ਤੇ ਉਹ ਚਾਹਲ ਸਾਹਿਬ ਦੀ ਫੈਕਟਰੀ ਸੀਗੀ, ਕਿਉਂਕਿ ਇਹਨਾਂ ਦਾ ਫਾਰਮਾਸਿਊਟੀਕਲ ਦਾ ਕੰਮ ਹੈ।
ਹੂੰ
ਚਾਹਲ ਸਾਹਿਬ ਦੇ ਫਾਦਰ ਆ ਜਿਹੜੇ ਇੱਥੇ ਆਪਣੇ ਇੱਥੇ ਨਾ ਲੁਧਿਆਣੇ ਕੋਚਰ ਮਾਰਕੀਟ ਹੋਮਿਓਪੈਥਿਕ ਦੇ ਡਾਕਟਰ ਸੀਗੇ, ਬਹੁਤ ਸ਼ਰੀਫ ਬੰਦੇ ਸੀ ਚਾਹਲ ਸਾਹਿਬ ਦੇ ਫਾਦਰ ਜਿਹੜੇ ਜਗਜੀਤ ਚਾਹਲ ਦੇ।
ਓਕੇ, ਠੀਕ ਹੈ ਜੀ। ਹੂੰ
ਮੈਂ ਵੀ ਕਈ ਵਾਰ ਉਹਨਾਂ ਤੋਂ ਦਵਾਈ ਲੈ ਕੇ ਆਇਆ, ਬਹੁਤ ਸਮਝਦਾਰ, ਸਿਆਣੇ ਤੇ ਸ਼ਰੀਫ ਬੰਦੇ ਸੀ।
ਠੀਕ ਹੈ ਜੀ।
ਹਾਂ, ਇਹ ਪਤਾ ਨਹੀਂ ਕਿਵੇਂ ਇਦਾਂ ਇਹਨਾਂ ਕੰਮਾਂ 'ਚ ਪੈ ਗਿਆ।
ਸ਼ਰੀਫ ਇਨਸਾਨ ਸੀ।
ਮਾੜੇ ਚੰਗਾ ਚੰਗਾ ਬੰਦੇ ਪੈ ਜਾਂਦੇ ਆ ਜੀ, ਜਦੋਂ ਪੈਸੇ ਦੀ ਚਕਾ ਚੌਂਦ ਹੁੰਦੀ ਹੈ ਨਾ, ਉਦੋਂ ਫਿਰ ਸਾਰੇ ਇਹਨਾਂ ਕੰਮਾਂ ਧੰਦਿਆਂ 'ਚ ਪੈ ਜਾਂਦੇ ਆ।
ਹੂੰ
ਉਹ ਕੀ ਹੋਇਆ ਫਿਰ ਜਦੋਂ ਉਹਨੇ ਮਿਲਾਇਆ, ਜਿਹੜੀ ਲੜੀ ਜੁੜੀ ਆ ਉਹ ਕੀ ਆ, ਮਜੀਠੀਏ ਨੇ ਬਿੱਟੂ ਔਲਖ ਦੀ ਡਿਊਟੀ ਲਾਈ ਵੀ ਸੱਤਾ ਤੇ ਪਿੰਦੀ ਜਿਹੜੀ ਵੀ ਕੋਈ ਇਹ ਦਵਾਈ ਸਾਲਟ ਕੋਈ ਦਵਾਈ ਇਹਨਾਂ ਦੇ ਕਾਰੋਬਾਰ ਕਰਨਾ, ਕੋਈ ਐਕਸਪੋਰਟ ਕਰਨੀ ਆ ਕੋਈ ਦਵਾਈ, ਵੀ ਉਹਦਾ ਇੰਤਜ਼ਾਮ ਕਰਾ ਕੇ ਦੇ, ਕਿੱਥੋਂ ਹੋਊਗਾ, ਕਿਵੇਂ, ਤੇਰਾ ਕੰਮ ਹੈ।
ਸਾਲਟ ਮੰਗ ਰਿਹਾ। ਹੂੰ
ਫੇਰ ਇਹ ਮਤਲਬ ਔਲਖ ਸਾਹਿਬ, ਬਿੱਟੂ ਔਲਖ ਜੀ, ਇਹ ਲੈ ਕੇ ਗਏ ਨੇ ਆਪਦੇ ਦੋਸਤ ਚਾਹਲ ਕੋਲੇ।
ਹੂੰ
ਚਾਹਲ ਇਹਨਾਂ ਦੇ ਨਾਲ ਪੜ੍ਹਦਾ ਸੀ, ਇਹਨਾਂ ਦਾ ਪੁਰਾਣਾ ਦੋਸਤ ਸੀ, ਇਹਨਾਂ ਨੂੰ ਪਤਾ ਸੀ ਉਹਦਾ ਫੈਕਟਰੀ ਆ ਉਹਦੇ ਉਹਦੀ, ਉਹ ਦੱਸ ਸਕਦਾ ਬੱਦੀ।
ਠੀਕ ਹੈ ਜੀ। ਬੱਦੀ ਚ
ਉਹਦੇ ਨਾਲ ਮੀਟਿੰਗ ਹੋਈ, ਗੱਲਬਾਤ ਕੀਤੀ ਤੇ ਉਹਨੂੰ ਬੜੇ ਸੁਪਨੇ ਦਿਖਾਤੇ ਵੀ ਤੇਰਾ ਜਿਹੜੀ ਚੀਜ਼ ਹੁਣ ਤੇਰੀ ਸੌ ਰੁਪਏ ਦੀ ਵਿਕਦੀ ਆ ਤੇ ਉਹ ਤਾਂ ਸਿੱਧੀ ਅਸੀਂ ਮਤਲਬ ਸੈਂਕੜੇ ਹਜ਼ਾਰਾਂ 'ਚ ਹੀ ਵੇਚਣ ਲਾ ਦਿਆਂਗੇ, ਵੀ ਜਿਹੜੀ ਚੀਜ਼ ਦਾ ਤੈਨੂੰ ਹੁਣ ਇਸ ਟਾਈਮ ਦਸ ਰੁਪਏ ਮਿਲਦੇ ਨੇ ਤਾਂ ਤੂੰ ਸਾਡੇ ਨਾਲ ਕੰਮ ਕਰ, ਉਹ ਦਸ ਰੁਪਏ ਵਾਲੀ ਚੀਜ਼ ਦੇ ਤੈਨੂੰ ਇੱਕ ਹਜ਼ਾਰ ਰੁਪਇਆ ਮਿਲੂਗਾ।
ਹਜ਼ਾਰ ਗੁਣਾ। ਹੂੰ
ਤੇ ਉਹ ਤਾਂ ਹਰ ਬੰਦਾ ਦੇਖੋ ਲਾਲਚ 'ਚ ਆ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਫਿਰ ਮਤਲਬ ਉਹ ਜਿਹੜੀ ਇਹ ਸੂਡੋ ਐਫਡਰਿਨ ਹੈ, ਇਹ ਫਿਰ ਇਹਨਾਂ ਨੂੰ ਉਹ ਦਿੰਦੇ ਰਹੇ, ਇਹ ਫਿਰ ਬਾਹਰ ਸਪਲਾਈ ਕਰਦੇ ਰਹੇ, ਬਹੁਤ ਰੁਪਈਆ ਕਮਾਇਆ ਇਹਨਾਂ ਨੇ।
ਹੂੰ ਹੂੰ
ਇਹਦੇ ਵਿੱਚ ਹੀ ਜਿਹੜਾ ਆਪਣਾ ਬਿੱਟੂ ਔਲਖ ਹੈ ਨਾ, ਇਹਨੇ ਪ੍ਰਾਪਰਟੀ ਵੀ ਬਹੁਤ ਬਣਾਈ।
ਹੂੰ
ਫਿਰ ਉਹ ਪ੍ਰਾਪਰਟੀ ਨਿਰੰਜਨ ਸਿੰਘ ਨੇ ਈਡੀ ਵਾਲੇ ਨੇ ਅਟੈਚ ਵੀ ਕਰਤੀ।
ਹੂੰ
ਉਹ ਮਤਲਬ ਇੱਕ ਸੌ ਪੱਚੀ ਕਨਾਲ, ਇੱਕ ਸੌ ਚੌਵੀ ਪੱਚੀ ਕਨਾਲਾਂ ਜ਼ਮੀਨ ਇਹਦੀ, ਮਹਿੰਗੇ ਭਾਅ ਦੀ ਜ਼ਮੀਨ ਜਿਹੜੀ ਜਿਹੜੀ ਬਾਅਦ ਚੋਂ ਬਣਾਈ ਸੀ ਇਹਨੇ, ਇੱਕ ਤਾਂ ਜੱਦੀ ਸੀਗੀ, ਜਿਹੜੀ ਇਹਨੇ ਬਾਅਦ ਚੋਂ ਬਣਾਈ ਸੀ, ਉਹ ਤਕਰੀਬਨ ਸਾਰੀ ਇਹਦੀ ਕੋਠੀ ਵੀ ਸੀ ਇੱਕ ਅੰਮ੍ਰਿਤਸਰ, ਤੇ ਮਤਲਬ ਕਈ ਪ੍ਰਾਪਰਟੀਆਂ ਇਹਦੀਆਂ ਉਹ ਈਡੀ ਨੇ ਅਟੈਚ ਕਰ ਦਿੱਤੀਆਂ।
ਹੂੰ ਹੂੰ ਬਿਲਕੁਲ।
ਇਹ ਕਈ ਪ੍ਰਾਪਰਟੀਆਂ ਇਹਦੀਆਂ ਹੁਣ ਇਹਦੇ ਕੋਲ ਨਹੀਂ ਹੈਗੀਆਂ।
ਓਕੇ।
ਜਿਹੜੀ ਮਤਲਬ ਜਿੱਦਾਂ ਦਾ ਪੈਸਾ ਜਿੱਦਾਂ ਆਉਂਦਾ ਫਿਰ ਇਦਾਂ ਹੀ ਜਾਂਦਾ ਤੇ ਉਹ ਫਿਰ ਅਟੈਚ ਹੋ ਗਈਆਂ।
ਜਾਂਦਾ ਜੀ ਜਾਂਦਾ।
ਤੇ ਉਸ ਤੋਂ ਬਾਅਦ ਇਹਨਾਂ ਨੂੰ ਸਜ਼ਾ ਸੁਜ਼ਾ ਵੀ ਹੋ ਗਈ।
ਹੂੰ
ਸਜ਼ਾ ਸੁਜ਼ਾ ਹੋਣ ਨਾਲ, ਕਿਉਂਕਿ ਜਦੋਂ ਇਹ ਭੋਲੇ ਨੇ ਨਾਂ ਲਿਆ ਸੀ ਨਾ, ਤਾਂ ਟਾਇਰਾਂ ਦੀ ਫੈਕਟਰੀ ਤੇ ਬੱਦੀ ਫੈਕਟਰੀ ਵਾਲੀ ਗੱਲ ਨਾਲ ਉਹ ਸਿੱਧਾ ਜਗਜੀਤ ਚਾਹਲ ਪਹੁੰਚ ਗਈ ਪੁਲਿਸ।
ਹਾਂਜੀ। ਹੂੰ ਚਾਲ ਤੇ ਲੱਗਿਆ।
ਉਹਨਾਂ ਨੇ ਚਾਹਲ ਚੱਕ ਲਿਆ। ਚਾਹਲ ਨੇ ਜਾ ਕੇ ਨਾਂ ਲੈਤਾ ਜੀ ਮੈਨੂੰ ਤਾਂ ਬਿੱਟੂ ਔਲਖ ਮੇਰੇ ਕੋਲੇ ਆਹ ਦੋ ਬੰਦੇ ਲੈ ਕੇ ਆਇਆ ਸੀ, ਪਿੰਦੀ ਤੇ ਸੱਤੇ ਨੂੰ।
ਸੱਤੇ ਨੂੰ। ਹੂੰ
ਤੇ ਉਹ ਫਿਰ ਸਵੇਰੇ ਸਵੇਰੇ ਪੁਲਿਸ ਚਾਹਲ ਦੇ ਘਰੇ ਪਹੁੰਚ ਗਈ, ਇਹਦੇ ਕੋਲੇ ਔਲਖ ਦੇ ਘਰੇ, ਬਿੱਟੂ ਦੇ, ਵੀ ਆਓ ਜੀ ਚੱਲੀਏ, ਤੁਹਾਨੂੰ ਪਟਿਆਲੇ ਸੱਦਿਆ। ਤੇ ਇਹਦੇ ਬੋਨੀ ਅਜਨਾਲੇ ਨਾਲ ਚੰਗੇ ਰਿਲੇਸ਼ਨ ਸੀਗੇ ਬਿੱਟੂ ਔਲਖ ਦੇ ਉਸ ਪਰਿਵਾਰ ਨਾਲ। ਇਹਨੇ ਉਹਨੂੰ ਕਿਹਾ ਤੇ ਉਹ ਕਹਿੰਦਾ ਕੋਈ ਨਹੀਂ ਮੈਂ ਗੱਲ ਕਰਦਾ, ਤੂੰ ਜਾ ਆ ਉੱਥੇ।
ਉਹ ਵੀ ਉਸ ਟਾਈਮ ਐਮ ਐਲ ਏ ਸੀ ਮੇਰੇ ਹਿਸਾਬ ਨਾਲ।
ਹਾਂਜੀ ਹਾਂਜੀ, ਸੰਸਦੀ ਸਕੱਤਰ ਸੀ ਉਹ।
ਓਕੇ।
ਤੇ ਉਹਨੇ ਗੱਲ ਕੀਤੀ ਮਤਲਬ ਐਸ ਐਸ ਪੀ ਨਾਲ ਵੀ ਇੱਦਾਂ ਕਰਕੇ ਮੇਰਾ ਦੋਸਤ ਹੈ, ਮੇਰਾ ਭਰਾ ਹੀ ਹੈ, ਇਹ ਤੇਰੇ ਕੋਲ ਆ ਰਿਹਾ ਵੀ। ਉਹ ਕਹਿੰਦਾ ਕੋਈ ਨਹੀਂ, ਮਤਲਬ ਅਸੀਂ ਤਾਂ ਸਿਰਫ ਆਹਮਣਾ ਸਾਹਮਣਾ ਜਾਂ ਕਰਾਉਣਾ ਇਹਨਾਂ ਦਾ ਜਗਜੀਤ ਚਾਹਲ ਨਾਲ, ਤੁਸੀਂ ਚਿੰਤਾ ਨਾ ਕਰੋ ਜੀ ਐਮ ਐਲ ਏ ਸਾਹਿਬ।
ਹੂੰ
ਮਤਲਬ ਮਿੱਠੀ ਗੋਲੀ ਜਿਵੇਂ ਦੇਤੀ ਐਸ ਐਸ ਪੀ ਦੇ ਦਿੰਦੇ, ਹਰਦਿਆਲ ਸਿੰਘ ਮਾਨ ਉਹਨਾਂ ਨੇ ਦੇ ਕੇ ਉਹਨਾਂ ਦਾ ਫੋਨ ਬੰਦ ਕਰਕੇ।
ਹੂੰ
ਤੇ ਇਹ ਜਦੋਂ ਉੱਥੇ ਪਹੁੰਚਿਆ ਤਾਂ ਉੱਥੇ ਜਾ ਕੇ ਜੀ ਤਾਂ ਜਦੋਂ ਤੁਹਾਨੂੰ ਪਤਾ ਇੰਟਰੋਗੇਸ਼ਨ ਹੁੰਦੀ ਹੈ, ਅਗਲੇ ਫਿਰ ਸਾਰਾ ਕੁਝ ਹੀ ਮੰਨ ਜਾਂਦੇ ਨੇ ਵੀ ਹਾਂ ਜੀ। ਉਹ ਉਸ ਤੋਂ ਬਾਅਦ ਫਿਰ ਇਹਨੇ ਨਾਂ ਲਿੱਤਾ ਬਿਕਰਮ ਸਿੰਘ ਮਜੀਠੀਏ ਦਾ, ਵੀ ਮੈਂ ਤਾਂ ਬਿਕਰਮ ਸਿੰਘ ਮਜੀਠੀਏ ਦੇ ਕਹਿਣ ਤੇ ਉਹਨਾਂ ਨੂੰ ਇਹਦੇ ਕੋਲ ਲੈ ਕੇ ਆਇਆ ਸੀਗਾ।
ਬਿਕਰਮ ਸਿੰਘ ਮਜੀਠੀਆ ਦਾ। ਹੂੰ
ਮਤਲਬ ਉਹ ਕੜੀ ਨਾਲ ਕੜੀ ਜੁੜਦੀ ਰਹੀ।
ਹੂੰ
ਤੇ ਵਿੱਚ ਫਿਰ ਜਦੋਂ ਕੰਮ ਵੱਧ ਗਿਆ, ਮਤਲਬ ਇੱਕ ਰਾਜ ਤੋਂ ਦੂਜੇ ਰਾਜ ਤੇ ਇੱਕ ਦੇਸ਼ ਤੋਂ ਦੂਜੇ ਦੇਸ਼ 'ਚ ਪਹੁੰਚ ਗਿਆ ਕੰਮ, ਤਾਂ ਫਿਰ ਈਡੀ ਦੀ ਐਂਟਰੀ ਹੋ ਜਾਂਦੀ ਆ।
ਹੂੰ ਬਿਲਕੁਲ।
ਫਿਰ ਉਹ ਈਡੀ ਦੀ ਐਂਟਰੀ ਹੋ ਗਈ ਤੇ ਈਡੀ ਵਾਲਿਆਂ ਨੇ ਫਿਰ ਜਦੋਂ ਇਹਨੂੰ ਬੁਲਾ ਕੇ ਇੰਟਰੋਗੇਟ ਕੀਤਾ, ਇਹਦੇ ਕੋਲ ਸਵਾਲ ਪੁੱਛੇ ਵੀ ਹਾਂ ਵੀ ਤੂੰ ਕਿੱਦਾਂ ਇੱਦਾਂ, ਇਹਨੇ ਦੱਸਿਆ ਜੀ ਮੈਨੂੰ ਤਾਂ ਮਜੀਠੀਏ ਨੇ ਸੱਤੇ ਨਾਲ ਮਿਲਾਇਆ ਸੀਗਾ,
ਹੂੰ
ਵੀ ਮੈਂ ਸੱਤੇ ਨੂੰ ਤਾਂ ਤਾਂ ਜਾਣਦਾ।
ਇਹ ਸਰਕਲ ਘੁਮਾਤਾ।
ਹਾਂ, ਤੇ ਫਿਰ ਜਦੋਂ ਈਡੀ ਨੇ ਮਜੀਠੀਆ ਬੁਲਾਇਆ ਤੇ ਮਜੀਠੀਆ ਸਾਹਿਬ ਜਾ ਕੇ ਕਹਿੰਦੇ ਮੈਂ ਤਾਂ ਸੱਤੇ ਨੂੰ ਜਾਣਦਾ ਹੀ ਨਹੀਂ, ਕੌਣ ਸੱਤਾ, ਮੈਂ ਨਹੀਂ ਜਾਣਦਾ ਕਿਸੇ ਸੱਤੇ ਨੂੰ।
ਹੂੰ
ਫਿਰ ਨਿਰੰਜਨ ਸਿੰਘ ਨੇ ਫਿਰ ਫੋਟੋ ਪੇਸ਼ ਕਰਤੀ ਕੋਈ ਅੰਮ੍ਰਿਤਸਰ ਦੇ ਵਿੱਚ ਫੰਕਸ਼ਨ ਹੋਇਆ ਸੀਗਾ ਦੋਨਾਂ ਦੀ ਬੈਠਿਆਂ ਦੀ।
ਰਿਸੈਪਸ਼ਨ ਪਾਰਟੀ ਦੀ ਸੀ ਸ਼ਾਇਦ।
ਚਲੋ ਹੋਰ ਵੀ ਬਹੁਤ ਤਸਵੀਰਾਂ ਮਿਲ ਗਈਆਂ ਵੀ ਆਹ ਦੇਖੋ ਮਜੀਠੀਆ ਸਾਹਿਬ।
ਫੰਕਸ਼ਨ।
ਫਿਰ ਮਜੀਠੀਆ ਸਾਹਿਬ ਨੇ ਘੁਮਾਈ ਚੱਕਰੀ ਉੱਪਰ ਦਿੱਲੀ, ਤੇ ਅਰੁਣ ਜੇਤਲੀ ਜੀ ਉਦੋਂ ਹੁੰਦੇ ਸੀ ਫਾਈਨੈਂਸ ਮਿਨਿਸਟਰ, ਤੇ ਈਡੀ ਮਹਿਕਮਾ ਜਿਹੜਾ ਉਹ ਫਾਈਨੈਂਸ ਮਿਨਿਸਟਰ ਦੇ ਥੱਲੇ ਕੰਮ ਕਰਦਾ।
ਹੂੰ। ਹਾਂਜੀ। ਅੱਛਾ ਜੀ।
ਤੇ ਉਹ ਫਿਰ ਇੱਕ ਵੱਡਾ ਅਫਸਰ ਆਇਆ ਇੱਥੋਂ ਫਾਈਲ ਲੈ ਕੇ ਨਿਰੰਜਨ ਸਿੰਘ ਤੋਂ, ਉਹ ਵਾਪਸ ਉੱਥੇ ਲੈ ਗਿਆ ਦਿੱਲੀ, ਤੇ ਉਹ ਫਿਰ ਜਾਂਚ ਰੁਕੀ ਰਹੀ ਉਸ ਤੋਂ ਬਾਅਦ। ਤੇ ਸਰਕਾਰ ਅਕਾਲੀਆਂ ਦੀ ਸੀ, ਕੀ ਜਾਂਚ ਹੋਣੀ ਸੀ, ਕੇਂਦਰ 'ਚ ਵੀ ਬੀਜੇਪੀ ਸੀ।
ਹੂੰ। ਬਿਲਕੁਲ।
ਤੇ ਉਸ ਤੋਂ ਬਾਅਦ ਫਿਰ ਕੈਪਟਨ ਅਮਰਿੰਦਰ ਸਿੰਘ ਆ ਗਿਆ। ਕੈਪਟਨ ਅਮਰਿੰਦਰ ਸਿੰਘ ਤੇ ਮਜੀਠੀਆ ਸਾਹਿਬ ਦੇ ਫਾਦਰ ਕਲਾਸ ਫੈਲੋ ਨੇ,
ਓਕੇ।
ਇਸ ਕਰਕੇ ਕੈਪਟਨ ਸਾਹਿਬ ਨੇ ਵੀ ਕੁਛ ਕੀਤਾ ਨਹੀਂ।
ਹੂੰ।
ਤੇ ਇਹ ਹੁਣ ਬਿੱਟੂ ਦੱਸਦਾ ਵੀ ਅਸੀਂ ਜਾ ਕੇ ਪਿੱਟੇ ਜੀ ਵੀ ਕੈਪਟਨ ਸਾਹਿਬ ਤੁਸੀਂ ਤਾਂ ਕੁਛ ਕਰੋ, ਵੀ ਇੱਦਾਂ ਕਰਕੇ ਵੀ ਇਹਨੂੰ, ਉਹ ਕਹਿੰਦਾ ਮੇਰੇ ਦੋਸਤ ਦਾ ਬੇਟਾ, ਮੈਂ ਕਿਵੇਂ ਹੱਥ ਪਾ ਲਾਂ ਉਹਨੂੰ।
ਹੂੰ। ਹੂੰ।
ਤੇ ਮਨਦੀਪ ਮੰਨੇ ਨੇ ਕਿਹਾ ਸ਼ਾਇਦ, ਤੇ ਉਹ ਫਿਰ ਤਾਂ ਬਚਦੇ ਬੁਚਦੇ ਰਹੇ। ਤੇ ਉਸ ਤੋਂ ਬਾਅਦ ਫਿਰ ਆ ਗਈ ਸਰਕਾਰ ਆਮ ਆਦਮੀ ਪਾਰਟੀ ਦੀ।
ਨਹੀਂ, ਪਹਿਲਾਂ ਚੰਨੀ ਸਾਹਿਬ ਵੀ ਆਏ।
ਹਾਂ, ਚੰਨੀ ਸਾਹਿਬ ਆਏ ਉਸ ਤੋਂ ਬਾਅਦ। ਤੇ ਚੰਨੀ ਸਾਹਿਬ ਵੇਲੇ ਕੀ ਹੋਇਆ, ਚਲੋ ਚੰਨੀ ਸਾਹਿਬ ਨੇ ਵੀ ਕੁਛ ਨਹੀਂ ਸੀ ਕਰਨਾ, ਉਹ ਤਾਂ ਕਲੈਸ਼ ਸੀਗਾ ਮਜੀਠੀਏ ਤੇ ਨਵਜੋਤ ਸਿੱਧੂ ਦਾ।
ਬਿਲਕੁਲ।
ਉਹ ਸਿੱਧੂ ਸਾਹਿਬ ਨੇ ਮਗਰ ਪੈ ਕੇ ਮਤਲਬ ਪਰਚਾ ਦਰਜ ਕਰਾਤਾ ਚੰਨੀ ਸਾਹਿਬ ਦਾ ਟਨਿਓਰ ਦੇ ਵਿੱਚ ਪਰਚਾ ਦਰਜ ਹੋ ਗਿਆ ਮਜੀਠੀਆ ਸਾਹਿਬ ਤੇ ਉਦੋਂ।
ਓਕੇ। ਹੂੰ। ਓਕੇ। ਹੂੰ।
ਤੇ ਖੈਰ ਉਸ ਤੋਂ ਬਾਅਦ ਫਿਰ ਜਦੋਂ ਆਈ ਭਗਵੰਤ ਮਾਨ ਦੀ ਸਰਕਾਰ, ਇਹਨਾਂ ਨੂੰ ਬਥੇਰਾ ਕਿਹਾ ਵੀ ਭਾਈ ਇਹਨਾਂ ਨੂੰ ਫੜ ਕੇ ਅੰਦਰ ਦਿਓ ਮਜੀਠੀਆ ਨੂੰ।
ਹੂੰ।
ਉਦੋਂ ਮਜੀਠੀਆ ਅੰਦਰ ਸੀ, ਖੈਰ ਉਦੋਂ ਇਹਦੀ ਇਹਨਾਂ ਨੇ ਪਰਸਿਊ ਨਹੀਂ ਕੀਤਾ, ਨਾ ਰਿਮਾਂਡ ਲਿਆ।
ਹੂੰ। ਹੂੰ।
ਕਿਉਂ? ਕਿਉਂਕਿ ਕੋਈ ਸੈਟਿੰਗ ਹੋ ਗਈ ਸੀ, ਕਹਿੰਦੇ ਵੀ ਜਿਹੜਾ ਪੰਜਾਬ ਦੇ ਵਿੱਚ ਸੁਪਰ ਮੁੱਖ ਮੰਤਰੀ ਸੀ ਉਦੋਂ,
ਹੂੰ।
ਠੀਕ ਹੈ ਜੀ, ਤੇ ਰਾਘਵ ਚੱਢਾ ਜੀ, ਸੁਣਨ ਚ ਆਇਆ ਵੀ ਉਹਨਾਂ ਨਾਲ ਇਹਨਾਂ ਦੀ ਕੋਈ ਸੈਟਿੰਗ ਸ਼ੂਟਿੰਗ ਹੋ ਗਈ, ਤੇ ਉਦੋਂ ਫਿਰ ਇਹਨਾਂ ਨੂੰ ਜ਼ਮਾਨਤ ਜਮੂਨਤ ਮਿਲ ਗਈ, ਇਹ ਬਾਹਰ ਆ ਗਏ।
ਮੈਂ ਸਮਝ ਗਿਆ। ਹੂੰ।
ਤੇ ਜਿੰਨੀ ਦੇਰ ਰਾਘਵ ਚੱਢਾ ਜੀ ਪੰਜਾਬ ਦੇ ਇੰਚਾਰਜ, ਮਤਲਬ ਪੰਜਾਬ 'ਚ ਉਹ ਆਪਦੀ ਪਾਰਟੀ ਦੇ ਵਿੱਚ ਰਹੇ ਨੇ, ਉਦੋਂ ਤੱਕ ਮਜੀਠੀਆ ਨੂੰ ਸਿੱਟਾਂ ਸੁੱਟਾਂ ਨੇ ਵੀ ਬੁਲਾ ਕੇ ਭੇਜ ਦਿੰਦੇ ਸੀਗੇ।
ਹੂੰ। ਹੂੰ।
ਬਿੱਟੂ ਆਪ ਹੀ ਦੱਸਦਾ ਵੀ ਸਾਨੂੰ ਬੁਲਾਉਂਦੇ ਸੀ, ਕੌਫੀ ਪਿਆ ਕੇ ਤੋਰ ਦਿੰਦੇ ਸੀ, ਕਿਸੇ ਸਿੱਟ ਨੇ ਕੁਛ ਨਹੀਂ ਕੀਤਾ, ਉਹ ਇਸੇ ਕਰਕੇ ਨਹੀਂ ਕੀਤਾ। ਤੇ ਹੁਣ ਫਿਰ ਇਹਨਾਂ ਨੇ, ਕਿਉਂਕਿ ਮਜੀਠੀਆ ਸਾਹਿਬ ਫਿਰ ਪਰਸਨਲੀ ਹੋ ਗਏ ਸੀ ਭਗਵੰਤ ਮਾਨ ਦੇ, ਇਸ ਕਰਕੇ ਫਿਰ ਉਹਨਾਂ ਨੇ ਚੱਕ ਕੇ ਤੇ ਇਹਨਾਂ ਨੂੰ ਅੰਦਰ ਦੇਤਾ।
ਹੂੰ।
ਤੇ ਡਰੱਗ ਦਾ ਰੌਲਾ, ਇਹ ਆਪ ਮਤਲਬ ਸਰਕਾਰ ਨੇ ਥੋੜ੍ਹੀ ਜਿਹੀ ਗਲਤੀ ਕੀਤੀ ਇੱਥੇ।
ਹੂੰ।
ਇਹਨੂੰ ਇਹੀ ਦੱਸਣਾ ਚਾਹੀਦਾ ਸੀਗਾ, ਬਿਆਨ ਵੀ ਇਹੀ ਦੇਣੇ ਚਾਹੀਦੇ ਸੀ, ਆਮਦਨ ਤੋਂ ਵੱਧ ਜਾਇਦਾਦ ਬਣਾਈ ਹੈ ਜੀ ਇਹਨਾਂ ਨੇ, ਤੇ ਉਸ ਕੇਸ ਦੇ ਵਿੱਚ ਚੱਕਿਆ।
ਬਿਲਕੁਲ। ਹੂੰ।
ਲੋਕਾਂ ਨੂੰ ਕਚਹਿਰੀ 'ਚ ਜਾ ਕੇ ਪੁੱਛਿਆ ਵੀ ਅਸੀਂ ਕੋਈ ਗਲਤ ਕੀਤਾ, ਤਾਂ ਲੋਕਾਂ ਨੇ ਕਹਿਣਾ ਕਿਉਂ ਗਲਤ ਕੀਤਾ ਜੀ, ਪਹਿਲਾਂ ਵੀ ਤਾਂ ਬਹੁਤ ਵੱਡੇ ਵੱਡੇ ਬੰਦਿਆਂ ਨੇ ਜਿਨ੍ਹਾਂ ਨੇ ਕੋਈ ਕਰਪਸ਼ਨਾਂ ਕੀਤੀਆਂ ਅੰਦਰ ਗਏ, ਲਾਲੂ ਯਾਦਵ, ਠੀਕ ਹੈ ਜੀ, ਕਰਪਸ਼ਨ ਕੀਤੀ ਤਾਂ ਜੇਲ੍ਹ ਸਜ਼ਾ ਹੋਈ ਨਾ ਉਹਨਾਂ ਨੂੰ।
ਹੂੰ। ਬਿਲਕੁਲ।
ਮਤਲਬ ਕੋਈ ਕੋਈ ਵੀ ਆਮ ਇਨਸਾਨ ਹੈ, ਉਹ ਅਗਲਾ ਇਹ ਥੋੜੀ ਕਹਿੰਦਾ ਵੀ ਯਾਰ ਜੇ ਤੂੰ ਮੰਤਰੀ ਬਣ ਗਿਆ, ਕਰਪਸ਼ਨ ਕੀਤੀ ਆ ਤੇ ਹੁਣ ਤੈਨੂੰ ਛੱਡ ਛੱਡ ਦਿੱਤਾ, ਕਿਉਂ ਛੱਡ ਦਿੱਤਾ, ਕਿਉਂ ਚੀਕਾਂ ਮਾਰਦੇ ਹੁਣ?
ਹੂੰ।
ਜੇ ਕਰਪਸ਼ਨ ਕੀਤੀ ਆ ਭੁਗਤੋ, ਜੇ ਨਹੀਂ ਕੀਤੀ ਤਾਂ ਕੋਰਟਾਂ ਹੈਗੀਆਂ ਨੇ, ਕੋਰਟਾਂ ਤੇ ਵਿਸ਼ਵਾਸ ਕਰੋ, ਆਪੇ ਤੁਹਾਨੂੰ ਬਰੀ ਕਰ ਦੇਣਗੀਆਂ।
ਬਿਲਕੁਲ। ਬਿਲਕੁਲ ਸਹੀ ਗੱਲ ਹੈ।
ਮਤਲਬ ਇਹ ਇੱਥੇ ਮਾਨ ਸਰਕਾਰ ਥੋੜੀ ਜਿਹੀ ਨਾ ਗਲਤੀ ਕਰ ਗਈ, ਨਹੀਂ ਤਾਂ ਇਹ ਸਾਰਾ ਤਾਣਾ ਬਾਣਾ ਪੂਰਾ ਪੰਜਾਬ ਮਜੀਠੀਆ ਦੇ ਉਲਟ ਹੀ ਹੋਣਾ ਸੀਗਾ ਜੇ ਆਹ ਡਰੱਗ ਵਾਲਾ ਵਿੱਚ ਨਾ ਵਾੜਦੇ ਇਹ ਕੰਮ।
ਬਿਲਕੁਲ। ਹੂੰ। ਠੀਕ ਹੈ ਜੀ।